ਤੇ ਇਹ ਵੀ ਇਹਨਾਂ ਦੇ ਪਿਤਾ ਦੀ ਸਭ ਤੋਂ ਵੱਡੀ ਦੇਣ ਆ। ਤੇ ਇਹਦੇ ਵਿੱਚ ਵੀ ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਸਾਨੂੰ ਇੰਨੀ ਖੁਸ਼ੀ ਹੈ ਕਿ ਇਹਨਾਂ ਨੇ ਸਾਡੇ ਪਿੰਡ ਦੇ ਵਿਕਾਸ ਬਾਰੇ ਸੋਚਿਆ ਜਾਂ ਪਿੰਡ ਦੀ ਤਰੱਕੀ ਬਾਰੇ। ਸਾਡਾ ਪਿੰਡ ਦੀ ਛੱਪੜ ਦਾ ਇੰਨਾ ਸਾਫ਼ ਹੋ ਜਾਵੇ ਸੁਥਰਾ, ਪਰ ਇਹ ਕਰਨ ਤੋਂ ਨਾ ਸੀ। ਇਹ ਤਾਂ ਆਮ ਆਦਮੀ ਪਾਰਟੀ ਸਰਕਾਰ ਤੇ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਸਾਹਿਬ ਦਾ ਅਸੀਂ ਇੰਨਾ ਮਾਣ ਕਰਦੇ ਹਾਂ ਕਿ ਇਹਨਾਂ ਨੇ ਇਹ ਬੀੜਾ ਚੱਕਿਆ।
ਬਹੁਤ ਬਹੁਤ ਧੰਨਵਾਦ ਡੀ ਪੰਜਾਬੀ ਚੈਨਲ, ਸਾਡੇ ਪਿੰਡ ਦੀ ਇਹ ਕਵਰੇਜ ਜਿਹੜੀ ਤੁਸੀਂ ਵਿਕਾਸ ਕਾਰਜਾਂ ਦੀ ਕਰਨ ਆਏ ਆ, ਅਸੀਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ। ਇੰਨੀ ਕਿ ਇੱਥੇ ਗੰਦਗੀ ਸੀਗੀ ਨਾ, ਤੁਸੀਂ ਗੱਲ ਛੱਡ ਦਿਓ, ਬਹੁਤ ਲੋਕ ਦੁਖੀ ਸਨ, ਮੱਛਰ ਤੇ ਕੈਂਸਰ ਦਾ ਰੂਪ ਧਾਰਨ ਕੀਤਾ ਹੋਇਆ ਸੀਗਾ। ਅਸੀਂ ਲੋਕਾਂ ਨੂੰ ਕੋਆਪਰੇਟ ਕੀਤਾ। ਅਸੀਂ ਪਹਿਲਾਂ ਇਸ ਵਿਜ਼ਨ ਨੂੰ ਚਲਾਉਣ ਲਈ ਪਹਿਲਾਂ ਇੱਕ ਪਲੈਨਿੰਗ ਕੀਤੀ। ਪਹਿਲਾਂ ਤਾਂ ਅਸੀਂ ਪਿੰਡ ਲਈ, ਲੋਕਾਂ ਲਈ, ਇਕੱਲੇ ਇਕੱਲੇ ਘਰ ਲਈ ਇੱਕ ਕੂੜੇ ਲਈ ਨਾ ਪ੍ਰੋਗਰਾਮ ਲਿਖਿਆ। 2 ਮਹੀਨੇ ਹੋ ਗਏ ਆ।
ਅੱਗੇ ਕਿੰਨਾ ਹੋਰ ਸਮਾਂ ਲੱਗੇਗਾ?
ਜਿੰਨਾ ਮਰਜ਼ੀ ਲੱਗੇ ਜੀ, ਸਮਾਂ ਜ਼ਿਆਦਾ ਲੱਗੇਗਾ, ਪ੍ਰੋਜੈਕਟ ਵੱਡਾ ਮੈਂ ਤੁਹਾਨੂੰ ਦੱਸਿਆ, ਪਰ ਕੰਮ ਚੱਲਦਾ ਰਹੇਗਾ ਜੀ, ਕੰਮ ਨਹੀਂ ਬੰਦ ਹੋਣ ਦਿੱਤਾ ਜਾਵੇਗਾ। ਇਹਨੂੰ ਪੂਰਾ ਪ੍ਰੋਪਰ ਐਨ ਨਾ ਤਿਆਰ ਕਰਕੇ ਛੱਡਾਂਗੇ। ਵਿਧਾਇਕ ਜਾਂ ਮੰਤਰੀ ਆਉਂਦੇ ਨੇ, ਹਾਂਜੀ, ਉਹ ਕੱਲ ਆਏ ਸੀ, ਉਹਨਾਂ ਨੇ ਇਹ ਦੇਖਿਆ, ਕਹਿੰਦੇ ਬਹੁਤ ਵਧੀਆ ਕੰਮ ਚੱਲ ਰਿਹਾ, ਵਧੀਆ ਤਰੀਕੇ ਨਾਲ ਇਸ ਕੰਮ ਨੂੰ ਚਲਾਈ ਚਲੋ, ਸਾਡੇ ਵੱਲੋਂ ਕੋਈ ਤੁਹਾਨੂੰ ਘਾਟ ਨਹੀਂ ਆਏਗੀ ਜੀ। Fund proper time to time ਤੁਹਾਨੂੰ ਪਹੁੰਚਦੇ ਰਹਿਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ D5 channel Punjabi. Punjab ਦੇ ਪਿੰਡਾਂ ਦੀ ਨੁਹਾਰ ਬਦਲੀ ਜਾ ਰਹੀ ਹੈ। ਪਿੰਡ ਵਾਸੀਆਂ ਨੂੰ ਬੇਹੱਦ ਉਮੀਦ ਸੀ ਕਿ ਪਿੰਡਾਂ ਦੇ ਵਿੱਚ ਕਦੋਂ ਇਹ ਫੈਸਲੇ ਲਏ ਜਾਣ। ਪੰਜਾਬ ਦੇ ਪਿੰਡਾਂ ਦੇ ਲੋਕ ਇੰਤਜ਼ਾਰ ਦੇ ਵਿੱਚ ਸੀ ਇਸ ਫੈਸਲੇ ਦੇ। ਤਾਂ ਅੱਜ ਅਸੀਂ nawanshahr ਦੇ ਪਿੰਡ ਸੋਹਣਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਵਿਕਾਸ ਕਾਰਜ ਜੋ ਨੇ ਉਹ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੇ ਨੇ। ਫਿਲਹਾਲ ਅਸੀਂ ਪਿੰਡ ਦੇ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਪਿੰਡ ਦਾ ਛੱਪੜ ਹੁੰਦਾ ਹੈ, ਪਿੰਡ ਦਾ ਟੋਭਾ ਹੁੰਦਾ ਹੈ, ਜਿੱਥੇ ਵਿਕਾਸ ਕਾਰਜ ਜੋ ਨੇ ਉਹ ਤੇਜ਼ੀ ਨਾਲ ਚੱਲ ਰਹੇ ਨੇ। ਆਓ ਗੱਲਬਾਤ ਕਰਦੇ ਹਾਂ ਪਿੰਡ ਸੋਹਣਾ ਦੇ ਨਿਵਾਸੀਆਂ ਦੇ ਨਾਲ। ਤਾਂ ਬਿਲਕੁਲ ਜੀ, ਪਿੰਡ ਸੋਹਣਾ nawanshahr ਦੇ ਵਿੱਚ ਖੜੇ ਹਾਂ, ਸਾਡੇ ਨਾਲ ਜਸਪਾਲ ਸਿੰਘ ਜੀ ਖੜੇ ਨੇ। ਪਿੰਡ ਦੇ ਵਿੱਚ ਵਿਕਾਸ ਕਾਰਜ ਚੱਲ ਰਹੇ ਨੇ, ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਹੇ ਸੀ। ਪਿੰਡ ਦੇ ਵਿੱਚ ਬਹੁਤ ਸਾਰੇ NRIਆਂ ਦੇ ਸਹਿਯੋਗ ਦੇ ਨਾਲ, ਸਰਕਾਰ ਦੇ ਸਹਿਯੋਗ ਦੇ ਨਾਲ ਵਿਕਾਸ ਕਾਰਜ ਚੱਲ ਰਹੇ ਨੇ। ਜਸਪਾਲ ਸਿੰਘ ਜੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਪਹਿਲਾਂ ਤੋਂ ਪਹਿਲਾਂ ਮੈਂ ਭਾਜੀ ਹੁਣ ਹਰਭਜਨ ਸਿੰਘ ਭਾਜੀ ਸਾਕੀ ਉਹਨਾਂ ਦੇ ਸੁਪੁੱਤਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਦਾ ਇਹ ਚੈਨਲ ਆ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਭਾਜੀ ਹੁਣੀ ਬਾਹਰ ਅਮਰੀਕਾ ਦੇ ਵਿੱਚ ਤੇ ਸਾਡੇ ਪਿੰਡ ਦਾ ਇੰਨਾ ਖਿਆਲ ਰੱਖਦੇ ਆ।
ਜੀ।
ਇਹ ਕਾਫੀ ਟਾਈਮ ਤੋਂ ਖਿਆਲ ਰੱਖਦੇ ਆ, ਇੱਦਾਂ ਨਹੀਂ। ਇਹ ਜਿਹੜਾ ਸਾਹਮਣੇ ਸਾਹਮਣੇ ਜਿਹੜੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਨਾ, ਉਹ ਵੀ ਦਿਖਾਲ ਦਿਓ ਉਹਨਾਂ ਨੂੰ ਭਾਵੇਂ। ਤੇ ਇਹ ਵੀ ਇਹਨਾਂ ਦੇ ਪਿਤਾ ਦੀ ਸਭ ਤੋਂ ਵੱਡੀ ਦੇਣ ਆ।
ਜੀ।
ਤੇ ਇਹਦੇ ਵਿੱਚ ਵੀ ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਤੇ ਸਾਨੂੰ ਇੰਨੀ ਖੁਸ਼ੀ ਹੈ ਕਿ ਇਹਨਾਂ ਨੇ ਸਾਡੇ ਪਿੰਡ ਦੇ ਵਿਕਾਸ ਬਾਰੇ ਸੋਚਿਆ ਜਾਂ ਪਿੰਡ ਦੀ ਤਰੱਕੀ ਬਾਰੇ ਵੀ ਸਾਰੇ ਜਿੰਨੇ ਵੀ NRI ਆ, ਇਹ ਜਿਹੜਾ ਛੱਪੜ ਸੀ ਨਾ, ਇਹ ਜਿੱਦਾਂ ਇਹ ਹਰ ਬੰਦੇ ਦੀ ਸੋਚ ਤੋਂ ਬਾਹਰ ਸੀਗਾ ਵੀ ਇਹ ਸਾਡੇ ਪਿੰਡ ਦੇ ਵਿੱਚ ਛੱਪੜ ਦੀ ਕਦੀ ਸਫਾਈ ਹੋ ਹੀ ਨਹੀਂ ਸਕਦੀ।
ਜੀ।
ਪਰ ਕਰਨਾ ਹਰ ਬੰਦਾ ਚਾਹੁੰਦਾ ਸੀ, ਛੋਟਾ ਜਿਹਾ ਬੱਚਾ ਵੀ ਤੇ 100 ਸਾਲ ਦਾ ਵੀ, ਵੀ ਸਾਡਾ ਪਿੰਡ ਦੀ ਛੱਪੜ ਦਾ ਇੰਨਾ ਸਾਫ਼ ਹੋ ਜਾਵੇ ਸੁਥਰਾ। ਪਰ ਇਹ ਕਰਨ ਤੋਂ ਨਾ ਸੀ। ਇਹ ਤਾਂ ਆਮ ਆਦਮੀ ਪਾਰਟੀ ਸਰਕਾਰ ਤੇ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਸਾਹਿਬ ਦਾ ਅਸੀਂ ਇੰਨਾ ਮਾਣ ਕਰਦੇ ਹਾਂ ਕਿ ਇਹਨਾਂ ਨੇ ਇਹ ਬੀੜਾ ਚੱਕਿਆ ਕਿ ਉਹਦੇ ਨਾਲ ਬੀੜਾ ਚੱਕਣ ਨਾਲ ਇਹ ਪਿੰਡ ਦੇ ਉਹਨਾਂ ਦੇ ਸਰਕਾਰ ਦੇ ਬੀੜਾ ਚੱਕਣ ਨਾਲ ਪਿੰਡ ਦੇ ਸਹਿਯੋਗ ਵੀ ਦਿੱਤਾ।
ਜੀ।
ਤੇ ਸਾਨੂੰ ਹਰਭਜਨ ਸਿੰਘ ਭਾਜੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਪਿੰਡ ਦੇ, ਹਜੇ ਵੀ ਕਾਫੀ ਟਾਈਮ ਤੋਂ ਬਾਹਰ ਨੇ ਉਹ ਸਾਰੀ ਫੈਮਿਲੀ, ਲੇਕਿਨ ਪਿੰਡ ਦੇ ਵਿੱਚ ਸਾਹ ਉਹਨਾਂ ਦਾ ਸਾਹ ਤੇ ਸਾਹ ਰਲਿਆ ਰਹਿੰਦਾ।
ਜੀ। ਜੀ।
ਜਦੋਂ ਵੀ ਲੋੜ ਪੈਂਦੀ ਆ ਜਾਂ ਟੂਰਨਾਮੈਂਟ ਬਾਰੇ ਜਾਂ ਸ੍ਰੀ ਅਖੰਡ ਪਾਠ ਸਾਹਿਬ ਬਾਰੇ ਜਾਂ ਹੋਰ ਵੀ ਕਿਸੇ ਪਿੰਡ ਦੇ ਵਿਕਾਸ ਬਾਰੇ, ਉਹ ਪੈਸਾ ਦੇਣ ਤੋਂ ਪਿੱਛੇ ਨਹੀਂ ਹਟਦੇ।
ਜੀ।
ਸ਼ਾਇਦ ਹੈ ਕਿ ਸਾਨੂੰ ਇਹ ਮਾਣ ਹੈ ਕਿ ਜੇ ਹੁਣ ਵੀ ਜੇ ਪਿੰਡ ਦੇ ਨਾ ਛੱਪੜ ਦੇ ਬਾਰੇ ਪੈਸਿਆਂ ਦੀ ਲੋੜ ਹੋਊਗੀ ਤਾਂ ਮੈਨੂੰ ਉਮੀਦ ਹੈ ਕਿ ਵੱਧ ਤੋਂ ਵੱਧ ਉਹ ਭਾਜੀ ਹੁਣੀ ਪਿੰਡ ਦੇ ਵਿੱਚ ਸਹਿਯੋਗ ਪਾਉਣਗੇ।
ਜੀ।
ਤੇ ਮੈਂ ਤੁਹਾਡੇ ਪਿੰਡ ਆਉਣ ਤੇ ਬਿੱਟੂ ਢਾਬਾ ਪਿੰਡ ਸੋਨਾ ਬਾਈਪਾਸ ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਦਿਲੋਂ ਦਿਲੋਂ ਭਾਜੀ ਉਹਨਾਂ ਦਾ ਧੰਨਵਾਦ ਕਰਦਾ।
ਜੀ।
Thank you Bhai, okay ਭਾਈ।
ਬਹੁਤ ਬਹੁਤ ਧੰਨਵਾਦ ਡੀ ਪੰਜਾਬੀ ਚੈਨਲ ਔਰ ਗਲੋਬਲ ਪੰਜਾਬ ਟੀਵੀ ਦਾ, ਸਾਡੇ ਪਿੰਡ ਦੀ ਇਹ ਕਵਰੇਜ ਜਿਹੜੀ ਤੁਸੀਂ ਵਿਕਾਸ ਕਾਰਜਾਂ ਦੀ ਕਰਨ ਆਏ ਆ। ਅਸੀਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਸਾਡੀ ਨਗਰ ਪੰਚਾਇਤ ਵੱਲੋਂ ਤੇ ਸਾਡੇ ਜਿਹੜੇ ਸਹਿਯੋਗੀ ਮੇਰੇ ਨਾਲ ਖੜ੍ਹੇ ਨੇ, ਜਿੱਦਾਂ ਬਿੱਟੂ ਢਾਬੇ ਵਾਲੇ, ਇਹ ਸਾਡੇ ਵਲੰਟੀਅਰ ਨੇ ਸੋਹਣ ਸਿੰਘ ਜੀ ਮਿਸਤਰੀ, ਗੁਰਪਾਲ ਸਿੰਘ ਜੀ, ਇਹਨਾਂ ਦੇ ਮੰਮੀ ਜੀ ਸਰਪੰਚ ਨੇ ਤੇ ਹਰਵਿੰਦਰ ਸਿੰਘ ਪੰਚ ਨੇ ਤੇ ਹੋਰ ਸਾਡੀ ਸਾਰੀ ਟੀਮ, ਇਹਨਾਂ ਦੇ ਮੰਮੀ ਜੀ ਪੰਚ ਨੇ, ਸਾਰੀ ਟੀਮ ਹੈ।
ਜੀ। ਜੀ। ਜੀ।
ਮਤਲਬ ਸਾਡੀ ਵਲੰਟੀਅਰਾਂ ਦਾ ਵੀ ਬੜੀ ਤਨਦੇਹੀ ਨਾਲ ਇਹ ਜਿਹੜਾ ਵਿਕਾਸ ਕਾਰਜ ਆ ਛੱਪੜ ਦਾ ਹੋ ਰਿਹਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਪਿਛਲੇ ਸਮੇਂ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਦਾਂਗੇ, ਉਹ ਤੁਹਾਨੂੰ ਲੋਡ ਕਰਾ ਦਾਂਗੇ।
ਜੀ।
ਇੰਨੀ ਕੁ ਇੱਥੇ ਗੰਦਗੀ ਸੀਗੀ ਨਾ, ਤੁਸੀਂ ਗੱਲ ਛੱਡ ਦਿਓ, ਬਹੁਤ ਲੋਕ ਦੁਖੀ ਸਨ, ਮੱਛਰ ਤੇ ਕੈਂਸਰ ਦਾ ਰੂਪ ਧਾਰਨ ਕੀਤਾ ਹੋਇਆ ਸੀਗਾ।
ਕਿੰਨੇ ਸਾਲਾਂ ਤੋਂ ਕੰਮ ਨਹੀਂ ਹੋਇਆ ਸੀ ਇੱਥੇ?
40 ਸਾਲ ਰੱਖ ਲਓ।
ਬਹੁਤ ਪੁਰਾਣਾ ਜੀ।
40 ਸਾਲ ਤੋਂ ਕੰਮ ਹੀ ਨਹੀਂ ਹੋਇਆ?
ਨਹੀਂ ਹੋਇਆ।
ਬਸ ਮਾੜਾ ਮੋਟਾ ਜੀ, ਲੋਪਾ ਚੋਪੀ, ਲੋਪਾ ਚੋਪੀ ਹੋ ਜਾਂਦੀ ਸੀ, ਕਦੇ ਪਾਣੀ ਨਿਕਲ ਗਿਆ, ਫਿਰ ਦੁਬਾਰਾ ਉੱਦਾਂ ਦਾ ਉੱਦਾਂ ਹੀ ਹੋ ਜਾਣਾ। ਗੰਦਗੀ, ਲੋਕ ਗੰਦਗੀ ਸੁੱਟਦੇ ਸੀਗੇ, ਬਹੁਤ ਬੁਰਾ। ਹੁਣ ਅਸੀਂ ਲੋਕਾਂ ਨੂੰ ਕੋਆਪਰੇਟ ਕੀਤਾ। ਅਸੀਂ ਪਹਿਲਾਂ ਇਸ ਵਿਜ਼ਨ ਨੂੰ ਚਲਾਉਣ ਲਈ ਪਹਿਲਾਂ ਇੱਕ ਪਲੈਨਿੰਗ ਕੀਤੀ। ਪਹਿਲਾਂ ਤਾਂ ਅਸੀਂ ਪਿੰਡ ਲਈ ਲੋਕਾਂ ਲਈ ਇਕੱਲੇ ਇਕੱਲੇ ਘਰ ਲਈ ਇੱਕ ਕੂੜੇ ਲਈ ਨਾ ਪ੍ਰੋਗਰਾਮ ਲਿਖਿਆ, ਕੂੜੇ ਲਈ ਇੱਕ ਵਰਕਰ ਰੱਖੇ ਅਸੀਂ ਪੰਚਾਇਤ ਵੱਲੋਂ। ਉਹ ਵਰਕਰ ਜਿਹੜੇ ਇਕੱਲੇ ਇਕੱਲੇ ਘਰ ਤੋਂ ਡਸਟਬਿਨ 'ਚ ਜਿਹੜਾ ਕੂੜਾ ਆ ਉਹ ਉਹਨਾਂ ਦੇ ਗੇਟ ਦੇ ਅੱਗੇ ਜਾਂਦੇ ਨੇ ਔਰ ਘਰ ਵਾਲਾ ਉਹਨਾਂ ਨੂੰ ਡਸਟਬਿਨ ਆਪਣਾ ਦਿੰਦਾ ਤੇ ਉਹ ਖਾਲੀ ਕਰਕੇ ਲੈ ਜਾਂਦੇ ਨੇ। ਤੇ ਪੂਰੇ ਪਿੰਡ ਵਿੱਚ ਉਹ ਕੂੜਾ ਜਿਹੜਾ ਚੱਕ ਕੇ ਪਿੰਡ ਤੋਂ ਬਾਹਰ ਅਸੀਂ ਇੱਕ ਜਗ੍ਹਾ ਬਣਾਈ ਹੋਈ ਆ, ਉੱਥੇ ਸੁੱਟਦੇ ਨੇ। ਜਿਹੜਾ ਕੂੜਾ ਪਹਿਲਾਂ ਲੋਕ ਸਾਰਾ ਇਸ ਛੱਪੜ ਵਿੱਚ ਸੁੱਟਦੇ ਸੀ, ਜਿੰਨੇ ਵੀ ਬੋਤਲਾਂ, ਪਲਾਸਟਿਕ ਲਿਫਾਫੇ, ਕੀ ਕੀ ਨਹੀਂ, ਮਤਲਬ ਬਹੁਤ ਗੰਦਗੀ ਸੁੱਟਦੇ ਸੀ।
ਯਾਨੀ ਤੁਸੀਂ ਆਪਣੇ ਪੱਧਰ ਤੇ ਸਫਾਈ ਕਰਮੀਆਂ ਦੀ ਡਿਊਟੀ ਲਾ ਦਿੱਤੀ?
ਹਾਂਜੀ, ਆਪਣੇ ਪੱਧਰ ਤੇ ਇਹ ਪਲੈਨਿੰਗ ਬਣਾਈ, ਕਿਉਂਕਿ ਪਹਿਲਾਂ ਕਿਸੇ ਨੇ ਬਣਾਈ ਨਹੀਂ ਪੰਚਾਇਤ ਪੱਧਰ ਤੇ, ਮਤਲਬ ਪੰਚਾਇਤ ਪੱਧਰ ਤੇ।
ਪੰਚਾਇਤ ਵੱਲੋਂ ਤਨਖਾਹ ਦਿੱਤੀ ਜਾਂਦੀ ਹੈ?
ਹਾਂ, ਤਨਖਾਹ ਦਿੱਤੀ ਜਾਂਦੀ ਹੈ ਉਹਨਾਂ ਨੂੰ। ਜਿੱਦਾਂ ਨਹੀਂ, ਜਿੱਦਾਂ ਘਰਾਂ ਨੂੰ ਅਸੀਂ 50 ਰੁਪਏ ਲਾਏ, ਮਤਲਬ 50 ਰੁਪਏ ਕਿਹਾ ਤੁਸੀਂ ਅਫੋਰਡ ਕਰਿਓ 50 ਰੁਪਏ।
ਸ਼ਹਿਰਾਂ ਵਿੱਚ ਵੀ ਇੰਨੇ ਕੀ ਹੁੰਦੇ ਆ ਮੇਰੇ ਖਿਆਲ ਦੇ ਨਾਲ, 100 ਹੁੰਦਾ, 150 ਹੁੰਦਾ।
ਅਸੀਂ 50 ਰੁਪਏ, ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਜੇ ਤੁਹਾਡੀ ਜਿਹੜੀ ਪੂਰੀ ਨਹੀਂ ਹੋਊਗੀ ਸੈਲਰੀ, ਉਹ ਪੰਚਾਇਤ ਤੁਹਾਨੂੰ ਕਰਕੇ ਦਊਗੀ, ਕਿਸੇ ਵੀ ਸਹੂਲਤ ਪਾਸਿਓਂ ਕਰਕੇ ਦਊਗੀ, ਇਹ ਚਾਹੇ NRIਆਂ ਦੇ ਸਹਿਯੋਗ ਨਾਲ, ਪਿੰਡ ਵੱਲੋਂ ਕਿਸੇ ਤਰ੍ਹਾਂ ਵੀ ਤੁਹਾਨੂੰ ਜਿਹੜਾ ਪ੍ਰੋਪਰ ਤੁਹਾਡੀ ਜਿਹੜੀ ਸੈਲਰੀ ਪੂਰੀ ਕਰ ਦਿੱਤੀ ਜਾਊਗੀ, ਤੁਸੀਂ ਇਸ ਗੱਲ ਦੀ ਟੈਨਸ਼ਨ ਨਹੀਂ ਲੈਣੀ, ਤੁਸੀਂ ਸਾਡਾ ਇਹ ਕਰੋ। ਉਹਨਾਂ ਨੇ ਸ਼ੁਰੂ ਕਰ ਦਿੱਤਾ, ਇਹ ਸਾਨੂੰ ਪਹਿਲਾ ਬੈਨੀਫਿਟ ਮਿਲਿਆ। ਉਸ ਤੋਂ ਅੱਗੇ ਅਸੀਂ ਇਸ ਦਾ ਜਿਹੜਾ ਪਾਣੀ ਸੀਗਾ ਗੰਦਾ, ਉਹ ਕਢਵਾਇਆ, ਗਾਰ ਕਢਵਾਈ, ਬਹੁਤ ਜ਼ਿਆਦਾ ਬੁਰਾ ਹਾਲ ਸੀ। ਤੁਹਾਨੂੰ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਅਪਲੋਡ ਕਰਾ ਦਾਂਗੇ। ਉਸ ਤੋਂ ਬਾਅਦ ਜਦੋਂ ਪ੍ਰੋਪਰ ਤਰੀਕੇ ਨਾਲ ਸਫਾਈ ਹੋ ਗਈ, ਫਿਰ ਪੰਜਾਬ ਸਰਕਾਰ ਨੇ ਸਾਨੂੰ ਸਹਿਯੋਗ ਦਿੱਤਾ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਜੋ ਵੀ ਤੁਹਾਨੂੰ ਜ਼ਰੂਰਤ ਆ, ਸਾਡੇ ਹਲਕਾ ਇੰਚਾਰਜ ਜੀ ਹੈ ਬਲੂ ਪ੍ਰਧਾਨ ਜੀ, ਉਹਨਾਂ ਨੇ ਕਿਹਾ ਜੋ ਵੀ ਤੁਹਾਨੂੰ ਸਹੂਲਤ ਦੀ ਲੋੜ ਆ, ਅਸੀਂ ਤੁਹਾਡੇ ਲਈ ਖੜੇ ਆ ਔਰ ਤੁਸੀਂ ਇਹਨੂੰ ਆਪਣਾ ਸੁਥਰਾ ਬਣਾ ਲਈ ਆਪਣੀ ਪਲੈਨਿੰਗ ਕਰ ਲਓ। ਫਿਰ ਅਸੀਂ ਇੱਕ ਇਹ ਥਾਪਰ ਮਾਡਲ ਚੁਣਿਆ ਜੋ ਪਹਿਲਾਂ ਤੋਂ ਚੱਲਦਾ ਆ ਰਿਹਾ। ਥਾਪਰ ਮਾਡਲ ਦੇ ਅਧੀਨ ਇਹ ਤੁਸੀਂ ਦੇਖ ਰਹੇ ਹੋ, ਇਹ ਖੂਹ ਬਣਾਏ ਹੋਏ ਨੇ, ਇਹ ਚੈਂਬਰ ਬਣਿਆ ਹੋਇਆ, ਇਹਦੇ ਰਾਹੀਂ ਪਾਣੀ ਜਿਹੜਾ ਟਰੀਟ ਹੋ ਕੇ ਉਹ ਇਹਦੇ ਵਿੱਚ ਜਾਏਗਾ। ਆ ਜਿਹੜਾ ਆ ਹੈਗਾ ਬਣਿਆ ਹੋਇਆ, ਇਹਨੂੰ ਮਤਲਬ ਕਿ ਪੱਕਾ ਕਰ ਦਿੱਤਾ ਜਾਵੇਗਾ ਚਾਰੇ ਪਾਸਿਓਂ ਇਹਦੇ ਵਿੱਚੋਂ ਪਾਣੀ ਫਿਰ ਅਗਲੇ 'ਚ ਹੋਏਗਾ, ਅਗਲੇ ਤੋਂ ਬਾਅਦ ਫਿਰ ਡਰੇਨ ਹੋਏਗਾ ਟਰੀਟ ਹੋ ਕੇ।
ਜੀ। ਕਿੰਨੇ ਫੁੱਟ ਡੂੰਘਾ ਹੋਊਗਾ ਜੀ?
ਨਹੀਂ, ਡੂੰਘਾ ਜਿੰਨਾ ਕਿ ਤੁਸੀਂ ਦੇਖ ਰਹੇ ਹੋ ਕੋਈ 8-10 ਫੁੱਟ, 8-10 ਫੁੱਟ ਦਾ ਇਹ ਰਹੇਗਾ ਡੂੰਘਾ ਪਹਿਲਾਂ ਹੀ ਆ, ਹੋਰ ਨਹੀਂ ਇਹਨੂੰ ਕੀਤਾ ਗਿਆ ਡੂੰਘਾ।
10 ਫੁੱਟ ਦਾ
ਇਹਨੂੰ ਹੁਣ ਪੱਕਾ ਹੀ ਕਰਨਾ, ਇਹਦਾ ਸੁੰਦਰੀਕਰਨ ਕਰਨਾ। ਆ ਵੀ ਜੋ ਤੁਸੀਂ ਦੇਖ ਰਹੇ ਹੋ, ਇਹਦਾ ਵੀ ਸੁੰਦਰੀਕਰਨ, ਫੁੱਲ ਬੂਟੇ ਬੈਠਣ ਵਾਸਤੇ, ਲੋਕਾਂ ਦੇ ਘੁੰਮਣ ਵਾਸਤੇ ਇੱਥੇ ਇੰਟਰਲੋਕ ਵਗੈਰਾ ਲਗਾ ਕੇ ਐਨ ਵਧੀਆ ਸ਼ਾਨਦਾਰ ਬਣਾ ਦਿੱਤਾ। ਇਹਨਾਂ ਦੇ ਉੱਪਰ ਜਾਲੀ ਲੱਗੇਗੀ ਪ੍ਰੋਪਰ ਤਰੀਕੇ ਨਾਲ ਵੀ ਜਿਹੜਾ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ ਔਰ ਮਤਲਬ ਪੂਰਾ ਪ੍ਰੋਪਰ ਤੁਹਾਨੂੰ ਅਸੀਂ ਫਿਰ ਵੀ ਬੁਲਾਵਾਂਗੇ।
ਜੀ।
ਤੁਸੀਂ ਹਜੇ ਲੰਬਾ ਸਮਾਂ, ਵੱਡਾ ਵੱਡਾ ਪ੍ਰੋਜੈਕਟ ਹੈ ਤੁਸੀਂ ਵੀ ਜਾਣਦੇ ਹੋ ਕਾਫੀ ਅਮਾਉਂਟ ਦਾ ਇਹ।
ਜੀ,
ਸਾਨੂੰ NRIਆਂ ਨੇ ਵੀ ਬੜਾ ਮਤਲਬ ਹਾਂ, ਬਹੁਤ ਲਾਗਤ ਆਈ।
ਬਹੁਤ ਲਾਗਤ ਆਉਂਦੀ ਹੈ।
ਉਹਨਾਂ ਨੇ ਸਾਨੂੰ ਪ੍ਰੋਪਰ ਤਰੀਕੇ ਨਾਲ ਪੂਰਾ ਸਹਿਯੋਗ ਦੇਣ ਦੀ ਜਿਹੜੀ ਆ ਉਹ ਸਾਡੀ ਰਿਕੁਐਸਟ ਜਿਹੜੀ ਆ ਪ੍ਰਵਾਨ ਕੀਤੀ ਆ। ਉਹ ਕਹਿੰਦੇ ਅਸੀਂ ਵੀ ਔਰ ਸਰਕਾਰ ਵੀ ਸਾਡੇ ਨਾਲ ਆ। ਉਹ ਕਹਿੰਦੇ ਤੁਸੀਂ ਆਪਣਾ ਜਿੰਨਾ ਮਰਜ਼ੀ, ਔਰ ਪੰਚਾਇਤ ਜਿਹੜੀ ਆ ਸਾਡੀ ਪੂਰੀ, ਜਿੱਦਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਤਨਦੇਹੀ ਨਾਲ ਕੰਮ ਕਰ ਰਹੀ ਹੈ। ਸਾਡੇ ਵਲੰਟੀਅਰ ਵੀ ਦਿਨ ਰਾਤ ਇਹਦੀ ਜਿਹੜੀ ਹੈ ਨਾ ਪੂਰੀ ਦੇਖ ਰੇਖ ਕਰ ਰਹੇ ਆ ਔਰ ਸਾਫ਼ ਸੁਥਰਾ ਕੰਮ ਹੋ ਰਿਹਾ ਇਹ, ਬਿਨਾਂ ਕਿਸੇ ਭੇਦਭਾਵ ਦੇ ਜਾਂ ਮਤਲਬ ਕਹਿ ਲਓ ਵੀ ਪੂਰੇ ਤਰੀਕੇ ਨਾਲ।
ਸਹਿਯੋਗ, ਯਾਨੀ ਹਰ ਪਾਸਿਓਂ ਸਹਿਯੋਗ ਹੈ।
ਹਾਂ, ਹਰ
ਅੱਛਾ, ਕਦੋਂ ਕੰਮ ਸ਼ੁਰੂ ਕੀਤਾ ਫਿਰ ਤੁਸੀਂ ਟੋਬੇ ਦਾ? ਕਿੰਨੇ ਕਿੰਨੇ ਕੁ ਮਹੀਨੇ ਹੋ ਗਏ?
ਸਾਨੂੰ 2 ਮਹੀਨੇ ਹੋ ਗਏ ਜੀ।
2 ਮਹੀਨੇ।
2 ਮਹੀਨੇ ਹੋ ਗਏ ਆ।
ਅੱਗੇ ਕਿੰਨਾ ਹੋਰ ਸਮਾਂ ਲੱਗੇਗਾ?
ਜਿੰਨਾ ਮਰਜ਼ੀ ਲੱਗੇ ਜੀ, ਸਮਾਂ ਜ਼ਿਆਦਾ ਲੱਗੇਗਾ, ਪ੍ਰੋਜੈਕਟ ਵੱਡਾ ਮੈਂ ਤੁਹਾਨੂੰ ਦੱਸਿਆ, ਪਰ ਕੰਮ ਚੱਲਦਾ ਰਹੇਗਾ ਜੀ, ਕੰਮ ਨਹੀਂ ਬੰਦ ਹੋਣ ਦਿੱਤਾ ਜਾਵੇਗਾ।
ਕੰਮ
ਇਹਨੂੰ ਪੂਰਾ ਪ੍ਰੋਪਰ ਐਨ ਨਾ ਤਿਆਰ ਕਰਕੇ ਛੱਡਾਂਗੇ।
ਅੱਛਾ, ਜਿਵੇਂ ਆਪਾਂ ਵੇਖਦੇ ਹਾਂ ਜੀ ਕਿ ਨਿਕਾਸੀ ਅਕਸਰ ਟੋਬਿਆਂ 'ਚ ਹੀ ਹੁੰਦੀ ਆ ਪਿੰਡ ਦੇ।
ਹਾਂਜੀ।
ਤੇ ਇੱਕ ਪਾਸੇ ਨਿਕਾਸੀ ਹੁੰਦੀ ਆ, ਦੂਜੇ ਪਾਸੇ ਲੋਕ ਵੀ ਨਹੀਂ ਹਟਦੇ ਕੂੜਾ ਕਰਕਟ। ਕੂੜੇ ਕਰਕਟ ਦਾ ਤੁਸੀਂ ਇਲਾਜ ਕਰਤਾ ਵੀ ਤੁਸੀਂ ਕਿਹਾ ਅਸੀਂ ਸਫਾਈ ਕਰਮੀ ਰੱਖਤੇ, ਹੁਣ ਕੂੜਾ ਕਰਕਟ ਟੋਬੇ 'ਚ ਨਹੀਂ ਜਾਂਦਾ, ਇੱਕ ਸਪੈਸੀਫਿਕ ਜਗ੍ਹਾ ਆ ਜਿੱਥੇ ਉੱਥੇ ਜਾਂਦਾ। ਪਾਣੀ ਦਾ ਕੀ ਹੱਲ ਕੀਤਾ ਤੁਸੀਂ?
ਪਾਣੀ ਦਾ ਹੱਲ ਜਿੱਦਾਂ ਉਹਨਾਂ ਤੇ ਬਾਹਰੋਂ ਬਾਹਰ ਅਸੀਂ ਹੁਣ ਸਾਡਾ ਪਾਣੀ ਜਿੱਦਾਂ ਡਰੇਨ 'ਚ ਜਾ ਰਿਹਾ, ਸਿੱਧਾ ਡਰੇਨ 'ਚ ਜਾ ਰਿਹਾ।
ਉਹਨਾਂ ਟਾਈਮ ਤੱਕ ਸਿੱਧਾ ਡਰੇਨ 'ਚ
ਉਹਦਾ ਕਾਰਨ ਇਹ ਆ ਨਾ, ਪਾਣੀ ਇਹਦੇ ਵਿੱਚ ਅਸੀਂ ਹਜੇ ਪਾ ਨਹੀਂ ਸਕਦੇ ਇਹਨਾਂ ਦੇ ਵਿੱਚ, ਕਿਉਂਕਿ ਇਹ ਕੰਮ ਚੱਲ ਰਿਹਾ ਤੇ ਉਹ ਇਸ ਕਰਕੇ ਸਾਨੂੰ ਪਾਣੀ ਦਾ ਸੋਲੂਸ਼ਨ ਤਾਂ ਕਰਨਾ ਪੈਣਾ ਸੀਗਾ ਨਾ ਜੀ, ਨਹੀਂ ਤਾਂ ਹੋਰ ਉਹਦਾ ਕੋਈ ਹੱਲ ਹੈ ਨਹੀਂਗਾ।
ਬਿਲਕੁਲ ਜੀ।
ਤੇ ਇਸ ਕਰਕੇ ਕੁਝ ਪਾਣੀ ਉਧਰੋਂ ਜਿੱਦਾਂ ਹੈ ਨਹੀਂ, ਉਹਨੂੰ ਅਸੀਂ ਪੰਪ ਸੈੱਟ ਲਾਇਆ ਹੋਇਆ, ਉਹ ਸਾਹਮਣੇ ਦਿਖ ਰਿਹਾ ਪੰਪ ਸੈੱਟ, ਉਹ ਪੰਪ ਸੈੱਟ ਦੇ ਨਾਲ ਉਸ ਸਾਈਡ ਦਾ ਪਾਣੀ ਜਿਹੜਾ ਬਾਹਰ ਜਾ ਰਿਹਾ, ਫਿਰ ਉਧਰਲਾ ਪਾਣੀ ਵੀ ਇੱਧਰ ਆਏਗਾ ਤੇ ਇੱਧਰਲਾ ਪਾਣੀ ਵੀ ਇੱਧਰੋਂ, ਇਹ ਚੈਂਬਰ ਬਣਿਆ ਹੋਇਆ, ਚੈਂਬਰ ਦੇ ਵਿੱਚ ਹੋ ਕੇ ਫਿਰ ਇਹਦੇ ਵਿੱਚ, ਫਿਰ ਅਗਲੇ, ਫਿਰ ਅਗਲੇ ਟਰੀਟ ਹੋ ਕੇ ਮਤਲਬ ਜਾਏਗਾ, ਗੰਦਗੀ ਪਿੱਛੇ ਰਹਿ ਜਾਇਆ ਕਰੇਗੀ।
ਜੀ। ਜੀ।
ਲੋਕਾਂ ਨੂੰ ਵੀ ਅਸੀਂ ਬੇਨਤੀ ਕੀਤੀ ਆ, ਕਰ ਰਹੇ ਆ, ਕਿਉਂਕਿ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਗੰਦਗੀ ਜਿਹੜੀ ਆ ਇਹ ਸਾਡੀ ਹਰ ਇੱਕ ਦੀ ਸਮੱਸਿਆ ਹੈ, ਵੀ ਤੁਸੀਂ ਵੀ ਸਾਡਾ ਪੂਰਨ ਸਹਿਯੋਗ ਦਿਓ ਪਿਆਰ ਨਾਲ। ਇਦਾਂ ਨਹੀਂ ਵੀ ਕੋਈ ਮਤਲਬ ਕਿ ਇੰਟਰੈਕਸ਼ਨ ਇਦਾਂ ਦੀਆਂ ਕਿ ਜ਼ਬਰਦਸਤੀ ਕੋਈ ਕੀਤੀ ਜਾ ਰਹੀ ਨਹੀਂ।
ਜੀ।
ਤੇ ਮੈਂ ਕਹੂੰਗਾ ਵੀ ਲੋਕਾਂ ਦਾ ਵੀ ਜ਼ਰੂਰ ਸਾਨੂੰ ਸਹਿਯੋਗ ਮਿਲਣਾ ਚਾਹੀਦਾ, ਉਹਨਾਂ ਨੂੰ ਪੂਰਾ ਕੋਆਪਰੇਟ ਸਾਡਾ ਕਰਨਾ ਚਾਹੀਦਾ, ਕਿਉਂਕਿ ਅਸੀਂ ਸਾਰੇ ਇੱਕ ਹੀ ਆ ਕਿਉਂਕਿ ਸਾਰੇ ਲਈ ਸਾਡੇ ਲਈ ਸਫਾਈ ਜਿਹੜੀ ਬਹੁਤ ਜ਼ਰੂਰੀ ਆ, ਜੋ ਅੱਜ ਦਾ ਵਿਸ਼ਾ ਹੈ।
ਜੀ। ਜੀ।
ਹਾਂਜੀ, ਤੇ ਇਸ ਕਰਕੇ ਅਸੀਂ ਜਿਹੜਾ ਆ ਇਹ ਕੰਮ ਪੂਰੀ ਤੇਜ਼ੀ ਨਾਲ ਚਲਾ ਰਹੇ ਆ ਤੇ ਇਹ ਕਰਦੇ ਰਵਾਂਗੇ ਔਰ ਇਹਨੂੰ ਪ੍ਰੋਪਰ ਪੂਰਾ ਕਰਕੇ ਛੱਡਾਂਗੇ ਕੰਮ।
ਬਿਲਕੁਲ। ਅੱਛਾ, ਹੋਰ ਵੀ ਕੰਮ ਨੇ ਜੋ ਤੁਸੀਂ ਪਿੰਡ 'ਚ ਸਹੇੜੇ ਹੋਏ ਨੇ?
ਬਹੁਤ ਨੇ, ਬਹੁਤ ਨੇ। ਇੱਕ ਪਲੇਗਰਾਊਂਡ ਆ, ਜਿੱਦਾਂ ਪਹਿਲਾਂ ਵੀ ਤੁਹਾਨੂੰ ਜ਼ਿਕਰ ਕੀਤਾ ਗਿਆ ਵੀ ਪਲੇਗਰਾਊਂਡ ਵੀ ਅਸੀਂ ਇਹ ਉਹ ਵੀ ਤਿਆਰ ਕਰਵਾਉਣਾ ਹੈ ਵਧੀਆ ਢੰਗ ਨਾਲ। ਉਹਦੇ ਲਈ ਵੀ ਸਰਕਾਰ ਨੇ ਸਾਨੂੰ ਕਿਹਾ ਵੀ ਤੁਹਾਨੂੰ ਪੂਰਨ ਸਹਿਯੋਗ ਦਿੱਤਾ ਜਾਵੇਗਾ ਔਰ ਕੋਈ ਕਿਸੇ ਕਿਸਮ ਦੀ ਫੰਡ ਦੀ ਘਾਟ ਨਹੀਂ ਆਉਣ ਦਿੱਤੀ ਜਾਊਗੀ। ਤੇ ਹੋਰ ਇੱਕ ਪਿੰਡ ਦਾ ਸ਼ਮਸ਼ਾਨ ਘਾਟ ਆ, ਵੈਸੇ ਵਧੀਆ ਆ, ਉਹਨੂੰ ਹੋਰ ਸੁੰਦਰ ਬਣਾਇਆ ਜਾਵੇਗਾ। ਹੋਰ ਜੋ ਵੀ ਪਿੰਡ ਦੀਆਂ ਗਲੀਆਂ ਜਾਂ ਵੈਸੇ ਕੋਈ ਕੋਈ ਜਿਹੜੀ ਰਹਿੰਦੀ ਹੋਏਗੀ, ਉਹਨੂੰ ਵੀ ਪ੍ਰੋਪਰ ਤਰੀਕੇ ਨਾਲ ਜਿਹੜੀ ਨਹੀਂ ਚੱਲ ਮਤਲਬ ਬਣੀ ਹੋਈ, ਉਹਨੂੰ ਬਣਾਇਆ ਜਾਵੇਗਾ। ਨਾਲੀਆਂ ਦਾ ਮਤਲਬ ਹਰ ਵਿਕਾਸ ਕੀਤਾ ਜਾਵੇਗਾ ਪੰਚਾਇਤ ਵੱਲੋਂ। ਪੂਰੀ ਤਨਦੇਹੀ ਨਾਲ ਪੰਚਾਇਤ ਕੰਮ ਕਰ ਰਹੀ ਹੈ। ਔਰ ਸਾਡੀ ਪੰਚਾਇਤ ਹੈ ਜਿਹੜੀ, ਇਹਦੇ ਵਿੱਚ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਨੇ ਜਾਂ ਸਹਿਯੋਗੀ ਨੇ, ਬਹੁਤ ਅੱਛੇ ਆ, ਬੜੀ ਚੰਗੀ ਸੋਚ ਵਾਲੇ ਆ, ਨੇਕ ਵਾਲੇ ਆ ਔਰ ਪੂਰਾ ਸਹਿਯੋਗ ਦੇ ਰਹੇ ਆ।
ਜੀ।
ਔਰ ਅਸੀਂ ਇਸ ਕੰਮ ਨੂੰ ਨਿਰੰਤਰ ਜਾਰੀ ਰੱਖਾਂਗੇ।
ਅੱਛਾ, ਇੱਕ ਹੁੰਦਾ ਕਿ ਵਿਧਾਇਕ ਸਾਹਿਬ ਆਉਂਦੇ ਰਹਿਣ ਤਾਂ ਵੀ ਕਿਸੇ ਇਲਾਕੇ ਦੇ ਕੰਮ ਹੁੰਦੇ ਰਹਿੰਦੇ ਆ, ਕਿਸੇ ਇਲਾਕੇ ਦੇ ਕੋਈ ਮੰਤਰੀ ਸਾਹਿਬ ਹੁੰਦੇ ਆ, ਉਹ ਆਉਂਦੇ ਰਹਿੰਦੇ ਆ। ਆਪਣੇ ਪਿੰਡ 'ਚ ਆਉਂਦੇ ਆ, ਉਹਨਾਂ ਨੇ ਵੇਖੇ ਪਿੰਡ ਦੇ ਕਾਰਜ ਜਿਹੜੇ ਹੁੰਦੇ?
ਹਾਂਜੀ, ਕੱਲ੍ਹ ਹੀ ਆਏ ਸੀਗੇ ਸਾਡੇ ਹਲਕਾ ਵਿਧਾਇਕ
ਜੀ।
ਇੰਚਾਰਜ ਬੱਲੂ ਪ੍ਰਧਾਨ ਜੀ nawanshahr ਤੋਂ, ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹ ਆਏ ਸੀ।
ਹੂੰ। ਜੀ।
ਉਹਨਾਂ ਨੇ ਇੱਕ ਜਿਹੜੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਹੋਇਆ, ਉਸ ਤਹਿਤ ਵੀ ਆਏ ਸੀਗੇ ਔਰ ਉਹਨਾਂ ਨੇ ਸਾਡਾ ਇਹ ਜਿਹੜਾ ਕਾਰਜ ਵੀ ਦੇਖਿਆ, ਉਹ ਵੀ ਇੱਕ ਅੱਛਾ ਕੰਮ ਹੈ ਸਰਕਾਰ ਦਾ।
ਜੀ।
ਬਹੁਤ ਕੈਂਸਰ ਨਾਲੋਂ ਵੀ ਨਾਮੁਰਾਦ ਬਿਮਾਰੀ ਸੀ ਨਸ਼ਿਆਂ ਦਾ, ਤੁਸੀਂ ਜਾਣਦੇ ਹੋ, ਜਿਹਨੂੰ ਹਟਾਉਣਾ ਬੜਾ ਮੁਸ਼ਕਲ ਹੋਇਆ ਸੀ।
ਜੀ।
ਇਹ ਸਰਕਾਰ ਨੇ ਪਹਿਲ ਕਦਮੀ ਕੀਤੀ ਆ, ਚਾਹੇ ਕੋਈ ਵਿਰੋਧੀ ਕੁਝ ਵੀ ਕਹੀ ਜਾਣ, ਪਰ ਇਹ ਪਹਿਲ ਕਦਮੀ ਕੀਤੀ ਤਾਂ ਇਸ ਸਰਕਾਰ ਨੇ ਕੀਤੀ ਆ ਨਸ਼ਿਆਂ ਨੂੰ ਰੋਕਣ ਲਈ। ਬਿਮਾਰੀ ਬੜੀ ਪੁਰਾਣੀ ਆ, ਤੁਸੀਂ ਵੀ ਜਾਣਦੇ ਹੋ ਕਿ ਹੱਲ ਕਰਨ ਲਈ ਸਮਾਂ ਜ਼ਰੂਰ ਲੱਗੇਗਾ।
ਜੀ। ਸਮਾਂ ਤੇ ਸਖਤੀ ਬਹੁਤ ਜ਼ਰੂਰੀ ਸੀ।
ਸਖਤੀ ਵੀ ਬਹੁਤ ਜ਼ਰੂਰੀ ਸੀ ਤੇ ਸਰਕਾਰ ਨੇ ਪਹਿਲ ਕਦਮੀ ਕੀਤੀ।
ਜੀ।
ਅਸੀਂ ਸਰਕਾਰ ਦਾ ਇਸ ਪੱਖੋਂ ਵੀ ਧੰਨਵਾਦ ਕਰਦੇ ਹਾਂ। ਤੁਸੀਂ ਗੱਲ ਕੀਤੀ ਵੀ ਵਿਧਾਇਕ ਜਾਂ ਮੰਤਰੀ ਆਉਂਦੇ ਨੇ, ਹਾਂਜੀ, ਉਹ ਕੱਲ੍ਹ ਆਏ ਸੀ, ਉਹਨਾਂ ਨੇ ਇਹ ਦੇਖਿਆ, ਕਹਿੰਦੇ ਬਹੁਤ ਵਧੀਆ ਕੰਮ ਚੱਲ ਰਿਹਾ, ਤੁਸੀਂ ਆਪਣੇ ਮਤਲਬ ਕਿ ਵਧੀਆ ਤਰੀਕੇ ਨਾਲ ਇਸ ਕੰਮ ਨੂੰ ਚਲਾਈ ਚੱਲੋ, ਸਾਡੇ ਵੱਲੋਂ ਕੋਈ ਤੁਹਾਨੂੰ ਘਾਟ ਨਹੀਂ ਆਏਗੀ।
ਜੀ।
Fund proper time to time ਤੁਹਾਨੂੰ ਪਹੁੰਚਦੇ ਰਹਿਣਗੇ।
ਅੱਛਾ, ਯੁੱਧ ਨਸ਼ਾ ਵਿਰੋਧੀ ਤੁਸੀਂ ਗੱਲ ਕੀਤੀ, ਸਹਿਯੋਗ ਮੰਗਿਆ ਜਾ ਰਿਹਾ ਪਿੰਡਾਂ ਦੀਆਂ ਪੰਚਾਇਤਾਂ ਤੋਂ ਕਿ ਤੁਸੀਂ ਸਹਿਯੋਗ ਦਿਓ, ਜੇ ਕੋਈ ਤਸਕਰ ਤੁਹਾਡੇ ਧਿਆਨ ਦੇ ਵਿੱਚ ਹੈ ਜਾਂ ਨਸ਼ਾ ਕਰਨ ਵਾਲਾ ਸ਼ਖਸ ਤੁਹਾਡੇ ਧਿਆਨ ਅੰਦਰ ਆ, ਉਹਦਾ ਅਸੀਂ ਇਲਾਜ ਕਰਾਵਾਂਗੇ, ਤਸਕਰ ਤੇ ਅਸੀਂ ਕਾਰਵਾਈ ਕਰਾਂਗੇ।
ਹਾਂਜੀ। ਹਾਂਜੀ।
ਪਿੰਡ ਵਾਲਿਆਂ ਨੇ ਹਾਮੀ ਭਰੀ ਹੈ?
ਹਾਂਜੀ, ਭਰੀ ਆ, ਪੰਚਾਇਤ ਨੇ ਵੀ ਭਰੀ ਆ, ਪਿੰਡ ਵਾਲੇ ਵੀ, ਕਿਉਂਕਿ ਇਹ ਹਰ ਘਰ ਦੀ ਲੋੜ ਹੈ, ਹਰ ਘਰ ਦੀ। ਨੌਜਵਾਨ ਚਾਹੇ ਸਾਡੇ ਆਂਢ ਗੁਆਂਢ ਦਾ ਹੋਵੇ ਜਾਂ ਸਾਡਾ ਹੋਵੇ, ਕੋਈ ਵੀ ਆ, ਕਿਉਂਕਿ ਸਾਨੂੰ ਇਹ ਟੀਚਾ ਨਾਲ ਰਲ ਮਿਲ ਕੇ ਵਿੱਢਣਾ ਪੈਣਾ।
ਜੀ।
ਇਹ ਨਹੀਂ ਹੈ ਕਿ ਗੁਆਂਢੀਆਂ ਦਾ ਆ ਤਾਂ ਕੋਈ ਗੱਲ ਨਹੀਂ, ਨਹੀਂ, ਲੋਕਾਂ ਨੇ ਵੀ ਪੂਰਾ ਸਹਿਯੋਗ ਆ ਔਰ ਪੰਚਾਇਤ ਵੱਲੋਂ ਵੀ ਪੂਰਾ ਸਹਿਯੋਗ ਆ, ਕਿਉਂਕਿ ਅਸੀਂ ਨਸ਼ਾ ਜਿਹੜਾ ਵੇਚਣ ਵਾਲਾ ਤਸਕਰ ਦੀ ਬਿਲਕੁਲ ਕਿਸੇ ਤਰ੍ਹਾਂ ਦੀ ਵੀ ਕੋਈ ਮਦਦ ਨਹੀਂ ਕਰਾਂਗੇ ਔਰ ਉਹਨੂੰ ਪ੍ਰੋਪਰ ਤਰੀਕੇ ਨਾਲ ਬੰਦ ਕਰਨ ਦੇ ਹਾਮੀ ਹਾਂ ਕਿਉਂਕਿ ਇਹ ਬੜੀ ਭਿਆਨਕ ਬਿਮਾਰੀ ਹੈ।
ਜੀ।
ਅਸੀਂ ਬਿਲਕੁਲ ਵੀ ਇਹ ਮਦਦ ਨਹੀਂ ਕਰਾਂਗੇ ਨਸ਼ਾ ਤਸਕਰ ਦੀ, ਚਾਹੇ ਉਹ ਵੇਚਣ ਵਾਲਾ। ਜੇ ਕੋਈ ਨੌਜਵਾਨ ਮਾੜਾ ਮੋਟਾ ਕਰ ਵੀ ਰਿਹਾ, ਉਹਨੂੰ ਅਸੀਂ ਪ੍ਰੇਰਿਤ ਕਰਾਂਗੇ ਕਿ ਬਾਈ ਇਹ ਵਧੀਆ ਨਹੀਂ ਹੈ ਭਵਿੱਖ ਲਈ, ਤੇਰੀ ਲਾਈਫ ਲਈ, ਤੂੰ ਇਹਨੂੰ ਛੱਡ। ਜੇ ਤੈਨੂੰ ਕਿਸੇ ਤਰ੍ਹਾਂ ਦੇ ਸਹਿਯੋਗ ਦੀ ਲੋੜ ਆ, ਪੰਚਾਇਤ ਤੇਰੇ ਨਾਲ ਆ, ਤੈਨੂੰ ਜਿੱਥੇ ਕਹੇ ਕੋਈ ਦਵਾਈ ਦਾਰੂ ਉੱਥੇ ਤੱਕ ਪਹੁੰਚਾਇਆ ਜਾਵੇਗਾ। ਔਰ ਸਰਕਾਰ ਨੇ ਵੀ ਸਾਨੂੰ, ਵਿਧਾਇਕ ਸਾਹਿਬ ਨੇ ਵੀ, ਇੰਚਾਰਜ ਸਾਹਿਬ ਨੇ ਵੀ ਕਿਹਾ ਕਿ ਜੇ ਕੋਈ ਇੱਦਾਂ ਦਾ ਹੈ ਤਾਂ ਤੁਸੀਂ ਉਹ ਮੇਰੇ ਤੋਂ ਜਿਹੜਾ ਵੀ ਸਹਿਯੋਗ ਲੈ ਸਕਦੇ ਹੋ ਲੈ ਲਓ, ਅਸੀਂ ਪੂਰੀ ਹੈਲਪ ਕਰਾਂਗੇ, ਉਸ ਨੌਜਵਾਨ ਨੂੰ ਬਿਲਕੁਲ ਠੀਕ ਕਰ ਦਿਆਂਗੇ।
ਜੀ।
ਕੋਈ ਉਹਨੂੰ ਇੱਦਾਂ ਨਹੀਂ ਹੈਗਾ ਵੀ ਕੋਈ ਤੰਗ ਪਰੇਸ਼ਾਨ ਕੀਤਾ ਜਾਊਗਾ, ਉਹਨੂੰ ਬਿਲਕੁਲ ਐਨ ਅਗਲੀ ਨਿਊ ਨਵੀਂ ਲਾਈਫ ਦੇ ਵਿੱਚ ਜਿਹੜਾ ਪ੍ਰਵੇਸ਼ ਕਰਾ ਦਿਆਂਗੇ।
ਜੀ ਬੇਟਾ ਜੀ, ਗੱਲਬਾਤ ਲਈ ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
Thank you.
ਤਾਂ ਬਿਲਕੁਲ ਜੀ, ਪਹੁੰਚੇ ਹਾਂ nawanshahr ਦੇ ਪਿੰਡ ਸੋਹਣਾ ਦੇ ਵਿੱਚ, ਜਿੱਥੇ ਦੇ ਵਿਕਾਸ ਕਾਰਜਾਂ ਬਾਰੇ ਅਸੀਂ ਤੁਹਾਨੂੰ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਵਿਕਾਸ ਕਾਰਜ ਚੱਲ ਰਹੇ ਨੇ। ਟੋਬੇ ਦੀ ਸਫਾਈ ਹੋਈ ਹੈ, ਦੂਜੇ ਪਾਸੇ ਤੁਸੀਂ ਵੇਖੋ ਤਾਂ ਚੈਂਬਰ ਜੋ ਨੇ ਉਹ ਵੀ ਬਣਾਏ ਗਏ ਨੇ ਤਾਂ ਕਿ ਪਾਣੀ ਨੂੰ ਸਾਫ਼ ਕੀਤਾ ਜਾ ਸਕੇ, ਫਿਲਟਰਾਈਜੇਸ਼ਨ ਹੋ ਸਕੇ।
ਤੇ ਇਹ ਸਭ ਵਿਕਾਸ ਕਾਰਜ ਹੋ ਰਹੇ ਨੇ। ਦੂਜੇ ਪਾਸੇ ਪਿੰਡ ਦੀ ਪੰਚਾਇਤ ਦਾ, ਪਿੰਡ ਵਾਲਿਆਂ ਨੇ ਦੱਸਿਆ ਕਿ ਪੂਰਾ ਪੂਰਾ ਸਟੈਂਡ ਹੈ ਵਿਕਾਸ ਕਾਰਜਾਂ ਨੂੰ ਲੈ ਕੇ, ਨਸ਼ੇ ਨੂੰ ਲੈ ਕੇ ਜੋ ਸਖਤੀ ਆ ਉਹਦੇ ਬਾਰੇ ਵੀ ਉਹਨਾਂ ਨੇ ਆਪਣਾ ਸਟੈਂਡ ਜੋ ਹੈ ਉਹ ਕਲੀਅਰ ਕੀਤਾ ਹੈ, ਸਾਫ਼ ਕੀਤਾ ਹੈ। ਤੇ ਜੇਕਰ ਅਜਿਹੇ ਹੀ ਜੋ ਕਾਰਜ ਨੇ ਹਰੇਕ ਪਿੰਡ ਦੇ ਵਿੱਚ ਹੋਣਗੇ ਪੰਜਾਬ ਦੇ, ਅਜਿਹੇ ਹੀ ਲੋਕ ਪੰਜਾਬ ਦੇ ਹਰ ਪਿੰਡ ਵਿੱਚ ਹੋਣਗੇ, ਤਾਂ ਵਿਕਾਸ ਦੀ ਜੋ ਗਤੀ ਹੈ ਉਸ ਨੂੰ ਕੋਈ ਵੀ ਰੋਕ ਨਹੀਂ ਸਕੇਗਾ। ਕੈਮਰਾਮੈਨ ਕਬੀਰ ਦੇ ਨਾਲ ਮੈਂ ਪ੍ਰਦੀਪ ਧੀਮਾਨ, D5 channel Punjabi ਲਈ।